ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਬਾਹਰ ਤੋਂ ਭੈਣਾਂ ਬੈਠੀਆਂ, ਬੀਬੀ ਆਏ ਹਨ, ਬਹੁਤ ਬਹੁਤ ਧੰਨਵਾਦ। ਆਪ ਜੀ ਜੈਕਾਰਾ ਸੁਣ ਰਹੇ ਹੋ, ਸੋ ਹਮਾਰੇ ਸ਼ੇਰ ਸਿੰਘ ਭਗਵਾਨ ਦੀ ਜੈ। ਇਹ ਸੁਣ ਕੇ ਇੰਜ ਲੱਗਦਾ ਕਿ ਇਹ ਕੋਈ ਨਵਾਂ ਹੀ ਨਾਮ ਧਰਤੀ ਤੇ ਇਹ ਜਪਣ ਲੱਗ ਪਏ ਨੇ। ਸੰਸਾਰ ਤੇ ਵਾਹਿਗੁਰੂ ਸਤਨਾਮ ਕਰਦਾ, ਰਾਮ ਰਾਮ ਕਰਦਾ, ਸੀਤਾ ਰਾਮ ਕਰਦਾ, ਅੱਲਾਹੂ ਅੱਲਾਹੂ ਕਰਦਾ, ਮੁਸਲਮਾਨ ਕਰਦੇ ਆ, ਬਟ ਇਹ ਨਵਾਂ ਜੈਕਾਰਾ ਇਹ ਕੀ ਲਾਈ ਜਾਂਦੇ ਆ, ਇਹ ਸਮਝ ਨਹੀਂ ਆ ਰਿਹਾ। ਇਹ ਆਪ ਜੀ ਜੋ ਦਸ ਕਰ ਰਹੇ ਹੋ, ਇਹ ਉਹ ਇਹ ਇਹ ਉਹ ਉਹ ਅਕਾਲ ਪੁਰਖ ਜਿਸ ਨੂੰ ਵਾਹਿਗੁਰੂ, ਅੱਲਾ, ਗੋਡ, ਸਤਨਾਮ, ਵਾਹਿਗੁਰੂ ਕਰਕੇ ਸੰਸਾਰ ਯਾਦ ਕਰਦਾ, ਇਹ ਉਹ ਆ ਜਿਹੜਾ ਕਦੇ ਮਰਨ ਜਨਮ ਵਿੱਚ ਨਹੀਂ ਆਇਆ, ਜਿਹੜਾ ਕਦੇ ਸਵੈਮ ਧਰਤੀ ਤੇ ਆਪ ਕਦੇ ਖੇਡ ਨਹੀਂ ਕਰਦਾ, ਜਿਹੜਾ ਕਦੇ ਆਪ ਕਾਰਿਆ ਨਹੀਂ ਕਰਦਾ। ਉਸ ਨੇ ਪਹਿਲੀ ਵਾਰ ਆ ਕੇ ਮਾਤ ਲੋਕ ਦੇ ਵਿੱਚ ਕਲਯੁਗ ਨੂੰ ਖਤਮ ਕਰਕੇ ਸਤਯੁਗ ਦੀ ਮਰਿਆਦਾ ਨੂੰ ਲਾਗੂ ਕੀਤਾ। ਸਤਯੁਗ ਦੀ ਧਾਰ ਇਹ ਜੋ ਸਤਸੰਗ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਸ੍ਰਿਸ਼ਟੀ ਦੇ ਵਿੱਚ ਇਸੇ ਤਰ੍ਹਾਂ ਹੀ ਇੱਕ ਨਾਮ ਹੋਵੇਗਾ, ਸੋ ਹਮਾਰੇ ਸ਼ੇਰ ਵਿਸ਼ਨੂੰ ਭਗਵਾਨ ਦੀ ਜੈ, ਔਰ ਇਹੀ ਸ਼ਬਦ ਹੋਵੇਗਾ। ਪਰਮਾਤਮਾ ਨੇ ਇਹ ਜੋ ਖੇਡ ਕੀਤੀ ਹੈ ਪਹਿਲੀ ਵਾਰ ਮਾਤ ਲੋਕ ਦੇ ਵਿੱਚ, ਕਲਯੁਗ ਦੀ ਜੜ ਪੱਟ ਕੇ ਹੀ ਸਤਯੁਗ ਦੀ ਨੀਂਹ ਰੱਖੀ। ਕਲਯੁਗ ਦੀ ਜੋ ਆਯੂ ਹੈ ਉਹ ਚਾਰ ਲੱਖ ਬੱਤੀ ਹਜ਼ਾਰ ਹੈ, ਚਾਰ ਲੱਖ ਬੱਤੀ ਹਜ਼ਾਰ। ਇਸ ਨੂੰ ਸਮਝ ਲੈਣਾ, ਬਾਣੀਆਂ ਦੇ ਭੰਡਾਰ ਨੇ ਇਹ, ਹਰਬਾਣੀਆਂ ਦੇ ਭੰਡਾਰ ਨੇ, ਚੌਵੀ ਗ੍ਰੰਥਾਂ ਦੇ ਭੰਡਾਰ ਹੈ। ਅਸੀਂ ਪੜ੍ਹੀ ਜਾਵਾਂਗੇ, ਇਹ ਕਿਸੇ ਨੂੰ ਪੱਲੇ ਨਹੀਂ ਪੈਣਾ। ਚਾਰ ਲੱਖ ਬੱਤੀ ਹਜ਼ਾਰ ਆਯੂ ਜੋ ਕਲਯੁਗ ਦੀ ਹੈ, ਉਹ ਆ ਕੇ ਪਰਮੇਸ਼ਰ ਨੇ ਉਸ ਤੇ ਲੀਕ ਮਾਰ ਕੇ ਉਸ ਨੂੰ ਖਤਮ ਕਰ ਦਿੱਤਾ ਹੈ। ਬਟ ਉਹ ਖਤਮ ਕਿਸ ਤਰ੍ਹਾਂ ਹੋਈ? ਜਦੋਂ ਗੋਬਿੰਦ ਪਾਤਸ਼ਾਹ ਜੀ ਦਾ ਸਰਬੰਸ ਜਦੋਂ ਵਾਰਿਆ, ਉਸ ਵੇਲੇ ਲੱਖ ਲੱਖ ਸਾਲ ਜਿਹੜੀ ਬੱਚਿਆਂ ਦੀ ਜਿਹੜੀ ਸ਼ਹਾਦਤ ਦਿੱਤੀ ਸੀ, ਉਹ ਆਯੂ ਨੂੰ ਖਤਮ ਕੀਤਾ ਕਿਹਨੇ? ਅਕਾਲ ਪੁਰਖ ਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸੀਸ ਕਲਮ ਹੋਇਆ, ਉਸ ਵੇਲੇ ਵੀ ਜਿਹੜੀ ਲੱਖਾਂ ਦੀ ਜਿਹੜੀ ਕਤਾਰ ਦੀ ਆਯੂ ਸੀ, ਉਸ ਵੇਲੇ ਅਕਾਲ ਪੁਰਖ ਨੇ ਖਤਮ ਕੀਤੀ, ਕਿਉਂਕਿ ਜ਼ੁਲਮ ਹੋਇਆ ਬਹੁਤ। ਸੋ ਉਹ ਪਰਮੇਸ਼ਰ ਜਿਸ ਦੇ ਬਾਰੇ ਚ ਗੋਬਿੰਦ ਪਾਤਸ਼ਾਹ ਜੀ ਨੇ ਵੀ ਇਹ ਕਹਿਤਾ ਸੀ ਕਿ ਮੈਂ ਢਾਈ ਸੌ ਸਾਲ ਦੇ ਬਾਅਦ ਆਪਣੇ ਪਿਤਾ ਨੂੰ ਨਾਲ ਲੈ ਕੇ ਆਵਾਂਗਾ, ਜਿਸ ਨੂੰ ਉਹਨਾਂ ਨੇ ਗਾਇਆ ਸੀ ਕਲ ਕਲਕੀ ਅਵਤਾਰ, ਕਲ ਕਲਕੀ ਅਵਤਾਰ, ਜਿਸ ਨੂੰ ਗਾਇਆ ਨਾਨਕ ਪਾਤਸ਼ਾਹ ਜੀ ਨੇ ਵੀ ਗਾਇਆ, ਨਿਹਕਲੰਕ ਹੋਏ ਮਹਾਬਲੀ ਉਤਰਸੀ ਅਵਤਾਰ। ਜਿੰਨੇ ਵੀ ਗ੍ਰੰਥ ਸ਼ਾਸਤਰ ਆ ਸਾਰੇ, ਉਹ ਗ੍ਰੰਥ ਸ਼ਾਸਤਰ ਸਾਰੇ ਇਸ਼ਾਰਾ ਦੇ ਕੇ ਗਏ ਸੀ ਕਿ ਕਲਯੁਗ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜੋ ਪਾਵਰ ਹੈ ਉਹ ਮਾਤ ਲੋਕ ਦੇ ਵਿੱਚ ਜ਼ਰੂਰ ਆਵੇਗੀ। ਜਦੋਂ ਉਹ ਆਇਆ, ਆਪਣੇ ਭਗਤਾਂ ਨੂੰ ਆਪਣੇ ਚਰਨਾਂ ਦੇ ਨਾਲ ਲਾਵੇਗਾ। ਹੁਣ ਸਵਾਲ ਇਹ ਹੈ ਕਿ ਸਾਨੂੰ ਕਿਉਂ ਨਹੀਂ ਪਤਾ ਲੱਗਾ? ਇਹ ਇਹ ਤਾਂ ਗੱਲ ਕਰੀ ਜਾਂਦੀ ਹੈ, ਸਾਨੂੰ ਕਿਉਂ ਨਹੀਂ ਪਤਾ ਲੱਗਾ? ਸਵਾਲ ਇਹ ਖੜਾ ਹੋ ਜਾਂਦਾ। ਪਿਛੇ ਪੁਰਾਤਨ ਝਾਤੀ ਮਾਰੋ, ਜਦੋਂ ਜਦੋਂ ਧਰਤੀ ਤੇ ਉਹ ਪ੍ਰਮਾਤਮਾ ਖੇਡ ਕਰਾਉਂਦਾ ਹੈ ਤਾਂ ਉਹ ਜਿਹੜਾ ਵੀ ਰਹਿਬਰ ਧਰਤੀ ਤੇ ਆਉਂਦਾ, ਜਿਹੜਾ ਵੀ, ਉਸ ਵੇਲੇ ਮੁੱਠੀ ਭਰ ਭਗਤ ਹੁੰਦੇ ਆ। ਜੇ ਨਾਨਕ ਪਾਤਸ਼ਾਹ ਧਰਤੀ ਤੇ ਆਏ ਤੇ ਕਿੰਨਿਆਂ ਨੂੰ ਸਾਰ ਸੀ? ਜੇ ਸਭ ਨੂੰ ਸਾਰ ਹੁੰਦੀ ਤੇ ਸ਼ਾਇਦ ਨਾਨਕ ਪਾਤਸ਼ਾਹ ਨੂੰ ਕੋਈ ਕੁਰਾਹੀਆ ਨਾ ਕਹਿ ਦਿੰਦਾ, ਉਹਨੂੰ ਰੋੜੇ ਪੱਥਰ ਨਾ ਮਾਰਦੇ। ਜੇ ਗੋਬਿੰਦ ਪਿਤਾ ਦਾ ਪਤਾ ਹੁੰਦਾ ਤੇ ਇਹ ਐਡਾ ਜ਼ੁਲਮ ਨਾ ਕਮਾਉਂਦੇ। ਇਸ ਕਰਕੇ ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਆਏ ਸੀ ਤਾਂ ਉਸ ਵੇਲੇ ਕਿੰਨਿਆਂ ਨੂੰ ਸਾਰ ਸੀ? ਉਹ ਆਪਣੀ ਭਗਤ ਫੁਲਵਾੜੀ ਹੀ ਛੋਟੀ ਜਿਹੀ ਪੈਦਾ ਕਰਦਾ, ਫਿਰ ਹੌਲੀ ਹੌਲੀ ਉਸ ਦਾ ਪਸਾਰਾ ਜੋ ਹੈ ਉਹ ਹੋ ਜਾਂਦਾ। ਇਹ ਜੋ ਜੈਕਾਰਾ ਆਪ ਜੀ ਨੇ ਸੁਣਿਆ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇਹ ਜੈਕਾਰਾ ਹੈ ਕੀ? ਆਪਾਂ ਕਿਉਂ ਲਾਈਏ? ਅਸੀਂ ਕਿਉਂ ਲਾਈਏ ਜੈਕਾਰਾ? ਜੈਕਾਰਾ ਸਾਨੂੰ ਇਸ ਕਰਕੇ ਲਾਣਾ ਪੈਣਾ, ਇਹ ਜੈਕਾਰਾ ਪਹਿਲੀ ਵਾਰ ਉਹ ਅਕਾਲ ਪੁਰਖ ਨੇ, ਉਹ ਵਾਹਿਗੁਰੂ ਨੇ, ਉਹ ਅੱਲਾ ਨੇ, ਉਹ ਨੂਰੀ ਅੱਬਾ ਨੇ, ਅਲੱਗ-ਅਲੱਗ ਨਾਵਾਂ ਤੋਂ ਸੰਸਾਰ ਉਸ ਨੂੰ ਯਾਦ ਕਰਦਾ ਹੈ। ਉਹ ਉਸਨੇ ਆ ਕੇ ਇਹ ਜੈਕਾਰਾ ਦਿੱਤਾ। ਜਿਸ ਨੇ ਵੀ ਇਹ ਜੈਕਾਰਾ ਪੰਜ ਵਾਰ ਲਾ ਲਿਆ, ਗ੍ਰੰਥ 'ਚ ਲਿਖਿਆ ਹੈ, ਜੋ ਜਨ ਰਸਨਾ ਦੇਵੇ ਬੋਲ, ਰਸਨਾ ਨਾਲ ਜਿਸ ਨੇ ਜੈਕਾਰਾ ਵੀ ਲਾਤਾ, ਉਹ ਆਪਣੇ ਸੱਚਖੰਡ ਦੇ ਵਿੱਚ ਉਹ ਚਲਾ ਜਾਵੇਗਾ। ਇਹ ਜੈਕਾਰੇ 'ਚ ਐਡੀ ਪਾਵਰ ਆ। ਕਿਉਂ? ਜੋ ਪਹਿਲਾਂ ਜੈਕਾਰੇ ਹੁੰਦੇ ਸਨ ਉਹ ਕੀ ਸਨ? ਜਿਵੇਂ ਸ਼੍ਰੀ ਰਾਮਚੰਦਰ ਧਰਤੀ ਤੇ ਆਏ, ਉਹਨਾਂ ਨੇ ਇੱਕ ਨਵਾਂ ਜਾਪ ਸੰਸਾਰ ਨੂੰ ਦਿੱਤਾ, ਬਟ ਸੰਸਾਰ ਨੂੰ ਸਮਝ ਨਹੀਂ ਆਈ। ਜਾਪ ਕੀ ਸੀਗਾ? ਸੀਤਾ ਰਾਮ। ਸੰਸਾਰ ਨੇ ਸੀਤਾ ਰਾਮ ਨੂੰ ਪੂਜ ਕੇ ਬਹਿ ਗਏ, ਪਰ ਸੀਤਾ ਕੀ ਸੀ? ਸਾਡੀ ਆਤਮਾ। ਸੀਤਾ ਕੀ ਸੀ? ਸਾਡੀ ਆਤਮਾ। ਸੀਤਾ ਕਿਸੇ ਦੀ ਪਤਨੀ ਨਹੀਂ ਸੀ, ਸੀਤਾ ਸਾਡੀ ਆਤਮਾ। ਤੇ ਰਾਮ ਕੌਣ ਸੀ? ਦਸ਼ਰਥ ਦਾ ਬੇਟਾ ਨਹੀਂ ਸੀ ਰਾਮ ਸਾਡਾ, ਉਹ ਵਾਹਿਗੁਰੂ, ਉਹ ਅੱਲਾ ਜਿਸ ਨੂੰ ਨਿਰਗੁਣ ਕਹਿੰਦੇ, ਉਹ ਤੁਹਾਡੇ ਅੰਦਰ ਆ। ਸੀਤਾ ਤੇ ਰਾਮ, ਆਤਮਾ ਤੇ ਪਰਮਾਤਮਾ, ਇਸ ਦਾ ਇਹ ਮਤਲਬ ਸੀ। ਇਹ ਸੰਸਾਰ ਵਾਲਿਓ, ਆਤਮਾ ਦਾ ਪਰਮਾਤਮਾ ਦਾ ਕੀ ਕਰ ਲਿਓ? ਮੇਲ ਕਰ ਲਿਓ। ਪਰ ਸੰਸਾਰ ਨੇ ਆਤਮਾ ਪਰਮਾਤਮਾ ਦਾ ਮੇਲ ਨਹੀਂ ਕੀਤਾ, ਦੇਹ ਦੀ ਪੂਜਾ ਕਰਕੇ ਬਹਿ ਗਏ। ਸਮਾਂ ਬੀਤਿਆ, ਸ਼੍ਰੀ ਕ੍ਰਿਸ਼ਨ ਮਹਾਰਾਜ ਜੀ ਆ ਗਏ। ਉਹਨਾਂ ਨੇ ਆ ਕੇ ਸੀਤਾਰਾਮ ਨਹੀਂ ਕਿਹਾ, ਉਹਨੇ ਸ਼ਬਦ ਬਦਲਤਾ, ਧਾਰ ਬਦਲਤੀ ਉਹਨਾਂ ਨੇ, ਨਵਾਂ ਗ੍ਰੰਥ ਸ਼ਾਸਤਰ ਆ ਗਏ। ਉਹਨਾਂ ਨੇ ਕੀ ਕਹਿ ਦਿੱਤਾ ਆ ਗਏ? ਰਾਧੇ ਕ੍ਰਿਸ਼ਨਾ। ਸੰਸਾਰ ਰਾਧੇ ਰਾਧੇ ਕਰਦਾ, ਰਾਧੇ ਸ਼ਾਮ ਕਹਿ ਲੋ, ਰਾਧੇ ਕ੍ਰਿਸ਼ਨਾ ਕਹਿ ਲੋ। ਰਾਧਾ ਕੀ ਸੀ? ਸਾਡੀ ਆਤਮਾ। ਤੇ ਕ੍ਰਿਸ਼ਨ ਕੌਣ ਸੀ? ਸਾਡਾ ਪਰਮਾਤਮਾ। ਕ੍ਰਿਸ਼ਨ ਵੀ ਸਾਡਾ ਪਰਮਾਤਮਾ ਤੇ ਆਤਮਾ ਵੀ। ਰਾਧਾ ਸਾਡੀ ਆਤਮਾ ਹੋ ਗਈ। ਤੇ ਸੰਸਾਰ ਨੇ ਸਾਹਮਣੇ ਵਾਲੇ ਰਾਧਾ ਕ੍ਰਿਸ਼ਨ ਨੂੰ ਪੂਜਤਾ, ਬਟ ਪੂਜਣਾ ਕਿਹਨੂੰ ਸੀ? ਆਤਮਾ ਤੇ ਪਰਮਾਤਮਾ ਦਾ ਮੇਲ, ਕਿਉਂਕਿ ਆਤਮਾ ਵੀ ਇੱਕ ਤੇ ਪਰਮਾਤਮਾ ਵੀ ਇੱਕ ਹੈ। ਇਹ ਹੁਕਮ ਸੀ ਸੰਸਾਰ ਨੂੰ, ਬਟ ਸੰਸਾਰ ਕੀ ਕਰਦਾ ਰਿਹਾ? ਸਾਹਮਣੇ ਵਾਲੇ ਨੂੰ ਪੂਜਦਾ ਰਹਿ ਗਿਆ, ਬਟ ਜੋ ਅੰਦਰ ਆਤਮਾ ਪਰਮਾਤਮਾ ਦਾ ਮੇਲ ਕਰਨਾ ਸੀ, ਇਹ ਕਿਸੇ ਨੇ ਨਹੀਂ ਕੀਤਾ। ਇਸੇ ਤਰ੍ਹਾਂ ਸਮਾਂ ਬਦਲਿਆ, ਅੱਗੇ ਫਿਰ ਨਵੀਂ ਧਾਰ ਆ ਗਈ, ਈਸਾ ਮੂਸਾ ਮੁਹੰਮਦ ਆ ਗਏ, ਨਵਾਂ ਸ਼ਬਦ ਆ ਗਿਆ, ਅੱਲਾਹੂ ਅੱਲਾਹੂ ਆ ਗਿਆ। ਅੱਲਾਹ ਕੌਣ ਸੀ? ਪਰਮਾਤਮਾ, ਉਹੀ ਰਾਮ, ਉਹੀ ਕ੍ਰਿਸ਼ਨ ਜਿਸ ਦੀ ਗੱਲ ਚੱਲਦੀ ਹੈ। ਤੇ ਅੰਨਾ ਕੌਣ ਹੋ ਗਈ? ਸਾਡੀ ਆਤਮਾ। ਤੇ ਆਤਮਾ ਦਾ ਪਰਮਾਤਮਾ ਦਾ ਕੀ ਕਰਨਾ ਸੀ? ਮੇਲ। ਉਹ ਕਿਸੇ ਨੇ ਕੀਤਾ ਨਾ। ਸਤਨਾਮ ਆ ਗਿਆ। ਪਹਿਲੀ ਪਾਤਸ਼ਾਹ ਜੀ ਨੇ ਸੱਤ ਦੀਆਂ ਸਤਨਾਮ ਆ ਕੇ ਸੰਸਾਰ ਨੂੰ ਦੇ ਦਿੱਤਾ। ਸਤਨਾਮ ਹੈ ਕੀ ਸੀ? ਪਰਮੇਸ਼ਰ ਦੀ ਸੱਤ ਧਾਰਾ। ਸੋ ਪੁਰਖ ਨਿਰੰਜਨ, ਇਹ ਪਰਮੇਸ਼ਰ ਦੀ ਧਾਰ ਹੈ। ਆਦਿ ਨਿਰੰਜਨ, ਅਵਿਨਾਸ਼ੀ ਕਰਤਾ, ਪਾਰ ਬ੍ਰਹਮ। ਬਟ ਸੰਸਾਰ ਨੇ ਕੀ ਕੀਤਾ? ਬੁੱਲ੍ਹਾਂ ਬੁੱਟਾਂ ਨਾਲ ਹੀ ਨਾਮ ਜਪ ਲਿਆ, ਬਟ ਉਸ ਤੇ ਅਮਲ ਨਹੀਂ ਕੀਤਾ। ਗੋਬਿੰਦ ਪਾਤਸ਼ਾਹ ਜੀ ਆ ਗਏ, ਸ਼ਬਦ ਬਦਲਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਟ ਹੁਣ ਇਹ ਤਾਰ ਜੋ ਨਵੀਂ ਹੈ, ਜਿਸ ਨੇ ਵੀ ਇਹ ਜੈਕਾਰਾ ਆਪਣੇ ਰਸਨਾ ਦੇ ਨਾਲ ਲਾ ਲਿਆ, ਉਹ ਸਿੱਧਾ ਸੱਚਖੰਡ ਦੇ ਵਿੱਚ ਰਵਾਨਗੀ। ਉਹ ਆਪਣਾ ਜਿਹੜਾ ਘਰ ਛੱਡਿਆ ਸੀ, ਉਹ ਤੁਸੀਂ ਆਪਣੇ ਸੱਚਖੰਡ ਦੀ ਇਹ ਚਾਬੀ ਲੈ ਕੇ ਉੱਥੇ ਤੁਸੀਂ ਖੋਲ ਸਕਦੇ ਹੋ। ਸੋ ਸੋ ਪਰਮਾਤਮਾ ਹਮ ਸਾਡੀ ਆਤਮਾ। ਇਹ ਜੈਕਾਰੇ ਦਾ ਇਹ ਭਾਵ ਹੈ, ਪਰਮੇਸ਼ਰ ਨੇ ਦੱਸਿਆ। ਇਹ ਜੈਕਾਰਾ ਕਿਸੇ ਪੰਜ ਤੱਤ ਦੇ ਦਾ ਨਹੀਂ। ਸੋ ਕੀ ਹੈ? ਸੋ ਪਰਮਾਤਮਾ ਹੰਗ ਆਤਮਾ, ਆਤਮਾ ਤੇ ਪਰਮਾਤਮਾ। ਹਜ਼ਾਰਾਂ ਸਾਲ ਪਿੱਛੇ ਚਲੇ ਜਾਈਏ ਤੇ ਸੰਸਾਰ ਇਸ ਤਰ੍ਹਾਂ ਦੀ ਭਗਤੀ ਨਹੀਂ ਸੀ ਕਰਦਾ। ਉਹ ਆਤਮਾ ਪਰਮਾਤਮਾ ਦਾ ਮੇਲ ਕਰਦਾ ਸੀ। ਉਹ ਆਪਣੇ ਬੱਚਿਆਂ ਪਰਿਵਾਰ ਨਾਲ ਇੰਨਾ ਮੋਹ ਨਹੀਂ ਸੀ ਹੁੰਦਾ, ਉਹ ਆਪਣੀਆਂ ਪਰਮਾਤਮਾ ਨਾਲ ਜਾ ਕੇ ਕੀ ਕਰਦੇ ਸਨ? ਮੇਲ ਕਰਦੇ ਸਨ। ਸੋ ਪਰਮਾਤਮਾ ਹੰਗ ਆਤਮਾ, ਆਤਮਾ ਤੇ ਪਰਮਾਤਮਾ, ਪਰਮਾਤਮਾ ਤੇ ਆਤਮਾ। ਆਤਮਾ ਵੀ ਨਿਰਗੁਣ ਤੇ ਪਰਮਾਤਮਾ ਵੀ ਕੀ ਹੈ ਤੁਹਾਡਾ? ਨਿਰਗੁਣ ਆ। ਪਰਮਾਤਮਾ ਵੀ ਕੀ ਹੈ ਤੁਹਾਡਾ? ਨਿਰਗੁਣ ਆ। ਅੱਗੇ ਮਹਾਰਾਜ, ਮਹਾਰਾਜ ਉਹ ਇੱਕ ਆ। ਮਹਾਰਾਜ ਕਦੇ ਦੋ ਨਹੀਂ ਹੁੰਦੇ। ਅਕਾਲ ਪੁਰਖ ਇੱਕ ਆ, ਵਾਹਿਗੁਰੂ ਇੱਕ ਆ, ਉਹ ਅੱਲਾ ਇੱਕ ਆ, ਉਹ ਮਹਾਰਾਜ ਆ। ਸ਼ੇਰ ਸਿੰਘ, ਸ਼ੇਰ ਸਿੰਘ ਕੋਈ ਦੇਹ ਨਹੀਂ, ਕੋਈ ਸਰੀਰ ਦੀ ਜੈ ਨਹੀਂ ਅਸੀਂ ਕਰਨ ਆਏ। ਸ਼ੇਰ ਸਿੰਘ ਹੈ ਕੀ ਹੈ? ਚਾਹੇ ਕੋਈ ਰੱਬ ਨੂੰ ਪਾਉਂਦਾ ਚਾਹੇ ਕੋਈ ਨਹੀਂ ਪਾਉਂਦਾ, ਬਟ ਉਹਦੇ ਡਰ ਦੇ ਵਿੱਚ ਤਾਂ ਬੈਠਾ, ਉਸ ਨੂੰ ਯਾਦ ਤਾਂ ਕਰਦਾ, ਸਵੇਰੇ ਪੂਜਾ ਪਾਠ ਤਾਂ ਕਰਦਾ। ਉਹ ਸ਼ੇਰ ਸਿੰਘ ਆ, ਉਹ ਸਮਰੱਥ ਤਾਕਤ ਆ, ਉਹ ਪਾਵਰ ਆ, ਸਭ ਨੂੰ ਭੈ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ। ਇਸ ਕਰਕੇ ਉਹ ਕੀ ਆ? ਸ਼ੇਰ ਸਿੰਘ ਆ। ਕੋਈ ਸਰੀਰ ਦੀ ਜੈ ਨਹੀਂ। ਵਿਸ਼ਨੂੰ ਕੋਈ ਦੇਵੀ ਦੇਵਤੇ ਵਾਲਾ ਵਿਸ਼ਨੂੰ ਨਹੀਂ ਹੈ ਕਿ ਇਹ ਵਿਸ਼ਨੂੰ ਦੀ ਜੈ ਵੀ ਬੱਚੇ ਕਰਦੇ ਆ, ਨਹੀਂ। ਉਹ ਲੱਖਾਂ ਕਰੋੜਾਂ ਵਿਸ਼ਨੂੰ ਨੂੰ ਪੈਦਾ ਕਰ ਸਕਦਾ ਹੈ। ਕੌਣ? ਉਹ ਇੱਕ ਮਹਾਰਾਜ, ਉਹ ਅੱਲਾ ਵਾਹਿਗੁਰੂ, ਉਹ ਵਿਸ਼ਨੂੰ ਵੀ ਆਪ ਆ। ਇਹ ਸਾਰੇ ਗੁਣਾਂ ਰੱਖਣ, ਸਾਰੇ ਗੁਣਾਂ ਨੂੰ ਰੱਖਣ ਵਾਲਾ ਸਾਹਿਬ ਉਹ ਭਗਵਾਨ ਆ। ਇਸ ਕਰਕੇ ਆਪਾਂ ਉਸ ਦੀ ਕੀ ਕਰਦੇ ਆ? ਜੈ ਕਰਦੇ ਆ। ਉਹ ਪਰਮੇਸ਼ਰ ਨੇ ਬਹੁਤ ਕਿਰਪਾ ਕੀਤੀ ਹੈ, ਮਾਤ ਲੋਕ ਦੇ ਵਿੱਚ ਆ ਕੇ ਚੌਵੀਆਂ ਗ੍ਰੰਥਾਂ ਦਾ ਜੋ ਭੰਡਾਰ ਹੈ, ਇਹ ਵੀਰ ਜੋ ਪਹਿਲਾਂ ਵੀ ਹਰਬਾਣੀ ਸਾਂਝੀ ਕਰਕੇ ਗਏ ਸਨ ਗੋਬਿੰਦ ਪਾਤਸ਼ਾਹ ਦੀ, ਇਹ ਕੋਈ ਕਿਤਾਬ ਦੇ ਆਪਣੇ ਹੱਥ ਨਾਲ ਲਿਖ ਕੇ ਨਹੀਂ ਲੈ ਕੇ ਆਏ। ਇਹ ਜੋ ਅਕਾਲ ਪੁਰਖ ਨੇ ਆ ਕੇ ਹਰਬਾਣੀ ਦਿੱਤੀ ਹੈ। ਹਰਬਾਣੀ ਕਿਉਂ ਹੈ? ਹਰਬਾਣੀ ਇਸ ਕਰਕੇ ਹੈ ਕਿਉਂਕਿ ਹਰ ਨੇ ਆ ਕੇ ਇਹ ਆਪ ਇਹ ਲਿਖਵਾਈ ਹੈ, ਇਸ ਕਰਕੇ ਹਰ ਬਾਣੀ ਹੈ, ਹਰ ਕੀ ਬਾਣੀ ਹੈ। ਗੁਰ ਕੀ ਬਾਣੀ ਇਸ ਕਰਕੇ ਆ ਕਿਉਂਕਿ ਉਹ ਗੁਰੂਆਂ ਦੇ ਵਰਤਾਏ ਬਾਣੀ ਲਿਖਵਾਈ ਗਈ ਸੀ। ਨਾਨਕ ਪਾਤਸ਼ਾਹ ਕਹਿੰਦੇ ਸੀ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਬਾਣੀ ਆਉਂਦੀ ਸੀ, ਇਸ ਕਰਕੇ ਗੁਰਬਾਣੀ ਇਹ ਹੈ ਹਰ ਬਾਣੀ। ਸੋ ਮੇਰੀ ਲਾਸਟ, ਸਮਾਂ ਇੰਨਾ ਨਹੀਂ ਹੈ ਬੁਲਾਰਿਆਂ ਕੋਲ, ਮੇਰੀ ਇਹੀ ਬੇਨਤੀ ਹੈ ਕਿ ਜਿਹੜਾ ਵੀ ਵੀਰ ਇੱਥੇ ਸਟੇਜ ਤੇ ਆਵੇ, ਦਸ ਦਸ ਪੰਦਰਾਂ ਪੰਦਰਾਂ ਮਿੰਟ ਵਾਸਤੇ ਵੀਰ ਜੋ ਵੀ ਵਿਚਾਰ ਸਾਂਝਾ ਕਰਨ, ਆਪਣਾ ਉਹ ਵਿਚਾਰ ਨੂੰ ਜ਼ਰੂਰ ਆਪਣਾ ਆਪ ਨੂੰ ਸੁਣੋ, ਆਪਣੀ ਸੁਰਤ ਕਰਕੇ ਸੁਣੋ, ਕਿਉਂਕਿ ਸੱਤ ਦਾ ਸੰਗ ਹੀ ਆਪਾਂ ਕਰਨ ਵਾਸਤੇ ਆਏ ਆ। ਸੱਤ ਦਾ ਸੰਗ ਕਰਨਾ ਹੈ। ਔਰ ਸੱਤ ਦਾ ਸੰਗ ਕਿਵੇਂ ਹੁੰਦਾ? ਸੱਤ ਦਾ ਸੰਗ ਕਿਵੇਂ ਹੁੰਦਾ? ਸੱਤ ਦਾ ਸੰਗ ਇਸ ਕਰਕੇ ਹੁੰਦਾ ਕਿ ਜਦੋਂ ਅਸੀਂ ਆਪਣੀ ਸੁਰਤੀ ਨੂੰ ਆਪਣੇ ਸਾਹਮਣੇ ਵਾਲੇ ਨਾਲ ਜੇ ਅਸੀਂ ਆਪਣੀ ਜੋੜ ਲਈਏ ਤਾਂ ਉਹ ਸਤਸੰਗ ਕਬੂਲ ਹੋ ਜਾਂਦਾ। ਸੋ ਮੈਂ ਇੱਥੇ ਹੀ ਆਪ ਜੀ ਤੋਂ ਮਾਫੀ ਚਾਹਾਂਗਾ, ਸਮਾਂ ਨਹੀਂ ਹੈ। ਸ਼ੇਖ ਸਾਹਿਬ, ਜੇ ਤੁਸੀਂ ਕਹੋ ਤਾਂ ਕੋਈ ਲਾਈਨ ਠੀਕ ਹੈ ਜੀ, ਚਲੋ ਮੈਂ ਆਪ ਜੀ ਤੋਂ ਇੱਥੇ ਹੀ ਮਾਫੀ ਚਾਹਾਂਗਾ। ਸ਼ਬਦ ਅੱਗੇ ਪਿੱਛੇ ਹੋ ਜਾਂਦੇ ਨੇ, ਬੱਚਾ ਅਣਜਾਣ ਹਾਂ, ਸੰਗਤ ਜੀਵ ਸ਼ਹਿਨਸ਼ਾਹ ਜੀ ਮਾਫ ਕਰ ਦੇਣ। ਪੰਜ ਜਕਾਰਿਆਂ ਦਾ ਸਾਥ ਦਿਓ। ਇਹ ਜਕਾਰਾ ਆਪ ਜੀ ਨੂੰ ਮੈਂ ਦੱਸਿਆ ਹੈ, ਇਹ ਆਪ ਜੀ ਨੂੰ ਸੱਚਖੰਡ ਦੇ ਵਿੱਚ ਜਕਾਰਾ ਲੈ ਕੇ ਜਾਵੇਗਾ। ਇਹ ਐਡੀ ਅਪਾਰ ਪਰਮਾਤਮਾ ਨੇ ਪਹਿਲੀ ਵਾਰ ਕੀਤੀ ਹੈ। ਸੋ ਜਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਬਲਜਿੰਦਰ ਸਿੰਘ ਜੀ ਮੰਗਾ, ਮੰਗਾ ਸਾਹਿਬ ਆਓ ਦਸ ਪੰਦਰਾਂ ਮਿੰਟ ਵਾਸਤੇ।